ਸਕੂਲੀ ਬੱਚਿਆਂ ਨਾਲ ਭਰੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਆ। ਦੱਸ ਦਈਏ ਕਿ ਇਹ ਬੱਸ ਇੱਕ ਸੇਮ ਨਾਲੇ ਦੇ ਵਿੱਚ ਜਾ ਡਿੱਗੀ ਆ। ਇਸ ਬੱਸ ਦੇ ਵਿੱਚ ਪੱਚੀ ਤੋਂ ਲੈ ਕੇ ਤੀਹ ਜਿਹੜੇ ਬੱਚੇ ਨੇ ਜੋ ਸਕੂਲ ਜਾ ਰਹੇ ਸੀ, ਉਹ ਸਵਾਰ ਸਨ ਜਦੋਂ ਇਹ ਹਾਦਸੇ ਦਾ ਸ਼ਿਕਾਰ ਹੋਈ ਆ। ਦੱਸ ਦਈਏ ਕਿ ਗਨੀਮਤ ਇਹ ਰਹੀ ਆ ਕਿ ਇਸ ਹਾਦਸੇ ਦੇ ਵਿੱਚ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਾਲ-ਬਾਲ ਜਿਹੜੇ ਬੱਚੇ ਨੇ ਉਹ ਬਚ ਗਏ ਨੇ। ਤਾਂ ਜਿਹੜੀਆਂ ਛੋਟੀਆਂ-ਮੋਟੀਆਂ ਝਰੀਟਾਂ ਜਾਂ ਸੱਟਾਂ ਕਹਿ ਦਈਏ ਕਿ ਉਹ ਜ਼ਰੂਰ ਲੱਗੀਆਂ ਨੇ, ਪਰ ਬੱਚਿਆਂ ਦੀ ਜਿਹੜੀ ਕੀਮਤੀ ਜਾਨ ਹੈ ਜ਼ਰੂਰ ਬਚੀ ਆ। ਦੱਸ ਦਈਏ ਕਿ ਉੱਥੇ ਜਿਹੜਾ ਬੱਚਿਆਂ ਦੇ ਮਾਪਿਆਂ ਦਾ ਗੁੱਸਾ ਜ਼ਰੂਰ ਸਾਹਮਣੇ ਆਇਆ। ਉਹਨਾਂ ਨੇ ਦੱਸਿਆ ਕਿ ਬੱਸ ਦੇ ਵਿੱਚ ਪਹਿਲਾਂ ਵੀ ਕਈ ਵਾਰ ਦਿੱਕਤ ਆ ਰਹੀ ਸੀ, ਇਸ ਨੂੰ ਜਿਹੜੀ ਮੁਰੰਮਤ ਦੀ ਲੋੜ ਸੀ, ਪਰ ਸਕੂਲ ਦੇ ਵੱਲੋਂ ਇਸ ਦੀ ਜਿਹੜੀ ਮੁਰੰਮਤ ਆ ਨਹੀਂ ਕਰਵਾਈ ਤੇ ਆਖਰ ਅੱਜ ਇਹ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋਈ ਆ। ਦੱਸ ਦਈਏ ਕਿ ਇਹ ਜਿਹੜਾ ਹਾਦਸਾ ਏ ਉਹ ਸਰਹੱਦੀ ਇਲਾਕੇ ਫਿਰੋਜ਼ਪੁਰ ਦੇ ਵਿੱਚ ਵਾਪਰਿਆ ਏ, ਜਿੱਥੇ ਤੀਹ ਦੇ ਕਰੀਬ ਜਿਹੜੇ ਬੱਚੇ ਨੇ ਉਹ ਬੱਸ ਦੇ ਵਿੱਚ ਸਵਾਰ ਸੀ ਜਦੋਂ ਉਹ ਬੱਸ ਜਿਹੜੀ ਹੈ ਸੇਮ ਨਾਲੇ ਦੇ ਵਿੱਚ ਜਾ ਡਿੱਗੀ ਹੈ। ਦੱਸ ਦਈਏ ਕਿ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡ ਹਸਤੀਵਾਲਾ ਦੇ ਵਿੱਚ ਬੱਚਿਆਂ ਨਾਲ ਭਰੀ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਆ। ਇਹ ਬੱਸ ਤੀਹ ਦੇ ਕਰੀਬ ਬੱਚਿਆਂ ਨੂੰ ਲੈ ਕੇ ਸਕੂਲ ਜਾ ਰਹੀ ਸੀ ਕਿ ਅਚਾਨਕ ਬੱਸ ਨੂੰ ਕੁਝ ਹੋ ਗਿਆ, ਜਿਸ ਦੇ ਕਾਰਨ ਬੱਸ ਸੇਮ ਨਾਲੇ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਬੱਸ ਦੇ ਵਿੱਚ ਸਵਾਰ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਆਸ-ਪਾਸ ਦੇ ਲੋਕਾਂ ਨੇ ਜਲਦੀ ਤੋਂ ਜਲਦੀ ਇਹਨਾਂ ਬੱਚਿਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਤੇ ਬੱਸ ਦੇ ਨਾਲੇ ਦੇ ਵਿੱਚ ਡਿੱਗਣ ਕਾਰਨ ਦਾ ਜੇ ਕੋਈ ਪਤਾ ਨਹੀਂ ਲੱਗ ਸਕਿਆ ਕਿ ਕਿਹਨਾਂ ਕਾਰਨਾਂ ਕਰਕੇ ਬੱਸ ਜਿਹੜੀ ਆ ਉਹ ਸੇਮ ਨਾਲੇ ਦੇ ਵਿੱਚ ਡਿੱਗੀ ਆ। ਬੱਸ ਡਰਾਈਵਰ ਨੇ ਦੱਸਿਆ ਕਿ ਬੱਸ ਦੇ ਵਿੱਚ ਕੁਝ ਖਰਾਬੀ ਆ ਗਈ ਸੀ, ਜਿਸ ਕਾਰਨ ਬੱਸ ਸੇਮ ਨਾਲੇ ਦੇ ਵਿੱਚ ਜਾ ਡਿੱਗੀ। ਨਾਲੇ ਦੇ ਵਿੱਚ ਡਿੱਗਣ ਕਾਰਨ ਕਾਰਨਾਂ ਦਾ ਪਤਾ ਉਦੋਂ ਹੀ ਲੱਗੇਗਾ ਜਦੋਂ ਬੱਸ ਨੂੰ ਉਸ ਡਰੇਨ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ। ਉਕਤ ਮਾਪਿਆਂ ਨੇ ਦੱਸਿਆ ਕਿ ਬੱਸ ਨੂੰ ਕੁਝ ਦਿਨਾਂ ਤੋਂ ਖਰਾਬੀ ਸੀ, ਜਿਸ ਉਹਨਾਂ ਨੂੰ ਪਤਾ ਸੀ ਕਿ ਇਸ ਨੂੰ ਠੀਕ ਕੀਤਾ ਜਾਣਾ ਚਾਹੀਦਾ ਸੀ। ਅੱਜ ਇਹ ਹਾਦਸਾ ਵਾਪਰ ਗਿਆ, ਅਚਾਨਕ ਬੱਸ ਨੂੰ ਕੁਝ ਹੋ ਗਿਆ, ਜਿਸ ਕਾਰਨ ਬੱਸ ਸੇਮ ਨਾਲੇ ਦੇ ਵਿੱਚ ਜਾ ਡਿੱਗਿਆ, ਜਿਸ ਕਾਰਨ ਬੱਸ ਦੇ ਵਿੱਚ ਸਵਾਰ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ। ਆਸ-ਪਾਸ ਦੇ ਲੋਕਾਂ ਦੇ ਵੱਲੋਂ ਜਿਹੜਾ ਇਹਨਾਂ ਨੂੰ ਉਹ ਜਿਹੜਾ ਕੱਢ ਕੇ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਹਸਤੀਵਾਲਾ ਦੇ ਵਿੱਚ ਇਹ ਜਿਹੜੀ ਘਟਨਾ ਵਾਪਰਦੀ ਹੈ, ਇਹ ਘਟਨਾ ਉਦੋਂ ਵਾਪਰਦੀ ਆ ਜਦੋਂ ਤੜਕਸਾਰ ਜਿਹੜੀ ਬੱਸ ਹੈ ਉਹ ਸਕੂਲੀ ਬੱਚਿਆਂ ਨੂੰ ਲੈ ਕੇ ਸਕੂਲ ਦੇ ਵੱਲ ਰਵਾਨਾ ਹੋਈ ਸੀ, ਪਰ ਅਚਾਨਕ ਜਿਹੜਾ ਰਸਤੇ ਦੇ ਵਿੱਚ ਜਾ ਕੇ ਬੱਸ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਈ ਹੈ ਜਾਂ ਫਿਰ ਕੋਈ ਹੋਰ ਕਾਰਨ ਸੀ, ਇਸ ਨਾਲ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ। ਪਰ ਵੱਡੀ ਘਟਨਾ ਉਦੋਂ ਵਾਪਰ ਜਾਂਦੀ ਆ ਜਦੋਂ ਇਹ ਬੱਸ ਹੈ ਜਿਹੜੀ ਉਹ ਬੱਚਿਆਂ ਦੇ ਸਮੇਤ ਜਾ ਕੇ ਇੱਕ ਸੇਮ ਨਾਲੇ ਦੇ ਵਿੱਚ ਜਾ ਡਿੱਗਦੀ ਆ। ਆ ਇੱਥੇ ਜਿਹੜਾ ਰੱਬ ਦਾ ਸ਼ੁਕਰ ਹੈ, ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਬੱਚੇ ਨੂੰ ਕੁਝ ਨਹੀਂ ਹੋਇਆ, ਮਾਮੂਲੀ ਸੱਟਾਂ ਲੱਗੀਆਂ ਨੇ।
ਤਾਂ ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਇਸ ਬੱਸ ਨੂੰ ਸੇਮ ਨਾਲੇ ਦੇ ਵਿੱਚ ਡਿੱਗਦਿਆਂ ਦੇਖਿਆ ਤਾਂ ਉਹਨਾਂ ਦੇ ਵੱਲੋਂ ਜਿਹੜਾ ਜਲਦ ਤੋਂ ਜਲਦ ਬੱਚਿਆਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਸਾਰੇ ਬੱਚੇ ਜਿਹੜੇ ਨੇ ਉਹ ਤੰਦਰੁਸਤ ਨੇ, ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ। ਦੂਜੇ ਪਾਸੇ ਜਦੋਂ ਇਸ ਦੇ ਕਾਰਨਾਂ ਦਾ ਡਰਾਈਵਰ ਨੂੰ ਪੁੱਛਿਆ ਗਿਆ ਤਾਂ ਡਰਾਈਵਰ ਦੇ ਵੱਲੋਂ ਹਜੇ ਤੱਕ ਕੁਝ ਵੀ ਜਿਹੜਾ ਅਧਿਕਾਰਕ ਤੌਰ ਤੇ ਨਹੀਂ ਕਿਹਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬੱਸ ਦੇ ਵਿੱਚ ਕੁਝ ਖਰਾਬੀ ਆਈ ਹੈ। ਕੀ ਖਰਾਬੀ ਆਈ ਹੈ ਇਸ ਦਾ ਹਜੇ ਪਤਾ ਨਹੀਂ ਲੱਗਿਆ। ਇਹ ਉਦੋਂ ਹੀ ਲੱਗੇਗਾ ਜਦੋਂ ਬੱਸ ਨੂੰ ਸੇਮ ਨਾਲੇ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ। ਬੱਸ ਨੂੰ ਬਾਹਰ ਕੱਢ ਕੇ ਉਸ ਦਾ ਉਸ ਨੂੰ ਚੈੱਕ ਕੀਤਾ ਜਾਵੇਗਾ ਕਿ ਬੱਸ ਦੇ ਵਿੱਚ ਖਰਾਬੀ ਹੋਈ ਸੀ ਜਾਂ ਫਿਰ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਜਿਹੜੀ ਬੱਸ ਸੇਮ ਨਾਲੇ ਦੇ ਵਿੱਚ ਡਿੱਗੀ ਆ। ਇਹ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ, ਕਿਉਂਕਿ ਹਜੇ ਤੱਕ ਬੱਸ ਨੂੰ ਜਿਹੜਾ ਸੇਮ ਨਾਲੇ ਦੇ ਵਿੱਚੋਂ ਨਹੀਂ ਕੱਢਿਆ ਗਿਆ। ਪ੍ਰਸ਼ਾਸਨ ਦੇ ਕੋਲ ਜਿਹੜੀ ਇਸ ਦੀ ਖਬਰ ਪਹੁੰਚ ਚੁੱਕੀ ਆ। ਹੁਣ ਪ੍ਰਸ਼ਾਸਨ ਜਿਹੜੀ ਆ ਉਹ ਅੱਗੇ ਦੀ ਜਾਂਚ ਕਰੇਗਾ, ਕਿਉਂਕਿ ਪੱਚੀ ਤੋਂ ਲੈ ਕੇ ਤੀਹ ਵਿਦਿਆਰਥੀਆਂ ਦੀ ਜਿਹੜੀ ਜ਼ਿੰਦਗੀ ਦਾ ਸਵਾਲ ਸੀ, ਪੱਚੀ ਤੋਂ ਤੀਹ ਵਿਦਿਆਰਥੀ ਜਿਹੜੇ ਨੇ ਉਹ ਇਸ ਬੱਸ ਦੇ ਵਿੱਚ ਸਵਾਰ ਸੀਗੇ। ਤਾਂ ਮਾਪਿਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਇਸ ਬੱਸ ਦੇ ਵਿੱਚ ਖਰਾਬੀ ਆ ਰਹੀ ਸੀ, ਕੁਝ ਦਿਨਾਂ ਤੋਂ ਲਗਾਤਾਰ ਜਿਹੜੀ ਖਰਾਬੀ ਇਸ ਬੱਸ ਦੇ ਵਿੱਚ ਚੱਲ ਰਹੀ ਸੀ, ਪਰ ਸਕੂਲ ਦੇ ਵੱਲੋਂ ਜਿਹੜਾ ਇਸ ਬੱਸ ਨੂੰ ਠੀਕ ਨਹੀਂ ਕਰਵਾਇਆ ਗਿਆ। ਤਾਂ ਅੱਜ ਜਿਹੜਾ ਇਹ ਹਾਦਸਾ ਵਾਪਰ ਗਿਆ, ਕਿਤੇ ਨਾ ਕਿਤੇ ਜਿਹੜੇ ਵੱਡੇ ਸਵਾਲ ਨੇ ਉਹ ਮਾਪਿਆਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ। ਪਰ ਦੂਜੇ ਪਾਸੇ ਜਿਹੜਾ ਡਰਾਈਵਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਬੱਸ ਦੇ ਵਿੱਚ ਕੋਈ ਖਰਾਬੀ ਆਈ ਹੈ, ਪਰ ਇਸ ਦਾ ਪਤਾ ਜਿਹੜਾ ਸਾਫ਼ ਉਦੋਂ ਹੋਵੇਗਾ ਜਦੋਂ ਬੱਸ ਨੂੰ ਬਾਹਰ ਕੱਢ ਕੇ ਉਸ ਦੀ ਚੈਕਿੰਗ ਕੀਤੀ ਜਾਵੇਗੀ ਕਿ ਆਖਰਕਾਰ ਬੱਸ ਦੀ ਤਕਨੀਕੀ ਖਰਾਬੀ ਕਾਰਨ ਬੱਸ ਸੇਮ ਨਾਲੇ ਦੇ ਵਿੱਚ ਡਿੱਗੀ ਹੈ ਜਾਂ ਫਿਰ ਡਰਾਈਵਰ ਦੀ ਅਣਗਹਿਲੀ ਕਰਕੇ।